ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਸਾਧ ਸੰਗਤ ਜੀ, ਸਤਿਗੁਰੂ ਜੀ ਸਮਝਾਉਂਦੇ ਆ, ਜਿਹੜੀ ਮਾਇਆ ਹੈ ਨਾ, ਇਹ ਮਮਤਾ ਹੈ, ਮੋਹਣੀ ਹੈ। ਭਾਵ ਇਹ ਖਿਆਲ ਕਿ ਇਹ ਸ਼ੈ ਮੇਰੀ ਹੈ, ਇਹ ਧਨ ਮੇਰਾ ਹੈ, ਮਨ ਨੂੰ ਮੋਹਣ ਵਾਲੀ। ਜਿਹੜੇ ਮਾਇਆ ਦੇ ਨਾਲ ਪਿਆਰ ਕਰਦੇ ਐ, ਮਾਇਆ ਕੀ ਹੈ? ਸਾਧ ਸੰਗਤ ਜੀ, ਪਿਛਲੇ ਦੀਵਾਨਾਂ ਵਿੱਚ ਵੀ ਆਪ ਜੀ ਨੇ ਸਰਵਣ ਕੀਤਾ। ਸਭ ਤੋਂ ਵੱਡੀ ਮਾਇਆ ਹੈ ਮੋਹ, ਜਿਹੜਾ ਆਪਣਿਆਂ ਦੇ ਨਾਲ ਕੀਤਾ ਜਾਂਦਾ ਹੈ। ਧੀਆਂ ਪੁੱਤਰਾਂ ਦਾ ਮੋਹ, ਮਾਤਾ ਪਿਤਾ ਦਾ ਮੋਹ। ਇਸੇ ਪ੍ਰਕਾਰ ਸਤਿਗੁਰੂ ਜੀ ਕਹਿੰਦੇ, ਭਾਈ ਇਹ ਮਾਇਆ ਨਾ ਜਿਹੜੀ, ਇਸ ਮਾਇਆ ਨੇ ਸਾਰੇ ਜਗਤ ਨੂੰ ਬਿਨਾਂ ਦੰਦਾਂ ਤੋਂ ਖਾ ਲੈਣਾ ਕੀਤਾ, ਕਿਉਂਕਿ ਇਸ ਮਾਇਆ ਦੇ ਕੋਈ ਦੰਦ ਨਹੀਂ ਲੱਗਿਆ, ਬਿਨ ਦੰਤਾ ਜਗ ਖਾਇਆ। ਬਿਨਾਂ ਦੰਦਾਂ ਤੋਂ ਜਗਤ ਨੂੰ ਖਾ ਲੈਣਾ ਕੀਤਾ ਹੈ ਇਸ ਮਾਇਆ ਨੇ। ਮਨਮੁਖ ਖਾਧੀ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਇਸ ਮਾਇਆ ਤੋਂ ਬਚਿਆ ਕੌਣ ਹੈ? ਪਾਤਸ਼ਾਹ ਕਹਿੰਦੇ, ਮਨਮੁਖ ਖਾਧੇ, ਮਨਮੁਖਾਂ ਨੂੰ ਇਸ ਮਾਇਆ ਨੇ ਖਾ ਲੈਣਾ ਕੀਤਾ ਹੈ। ਬਚਿਆ ਉਹ ਹੈ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਗੁਰਮੁਖ ਪਿਆਰੇ, ਜਿਨ੍ਹਾਂ ਨੇ ਸੱਚੇ ਨਾਮ ਦੇ ਨਾਲ ਪ੍ਰੀਤੀ ਪਾਈ, ਸੱਚੇ ਨਾਮ ਨੂੰ ਹਿਰਦੇ ਦੇ ਵਿੱਚ ਵਸਾਇਆ, ਉਹ ਇਸ ਮਾਇਆ ਤੋਂ ਬਚੇ ਆ, ਨਿਰਲੇਪ ਰਹਿੰਦੇ ਆ ਰੱਬ ਦੇ ਪਿਆਰੇ ਗੁਰਮੁਖ ਭਗਤ ਜਨ। ਉਹ ਭਾਈ ਇਸ ਮਾਇਆ ਤੋਂ ਸਦਾ ਵਾਸਤੇ ਬਚ ਕੇ ਰਹਿੰਦੇ ਆ, ਨਿਰਲੇਪ ਰਹਿੰਦੇ ਆ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਗੁਰਮੁਖਾਂ ਦੀ ਨਜ਼ਰ ਅੰਦਰ ਜਿਹੜਾ ਜਗਤ ਹੈ, ਸੰਸਾਰ ਹੈ, ਸਾਧ ਸੰਗਤ ਜੀ, ਇਹ ਕਮਲਾ ਰਮਲਾ ਜਿਹਾ, ਝੱਲਾ ਜਿਹਾ ਤੁਰਿਆ ਫਿਰਦਾ ਨਜ਼ਰ ਆਉਂਦਾ ਹੈ, ਕਿਉਂਕਿ ਬਿਨ ਨਾਵੈ ਜਗ ਕਮਲਾ ਫਿਰੈ। ਕਮਲਾ ਕਿਉਂ ਹੈ? ਬਿਨਾਂ ਨਾਮ ਤੋਂ। ਇਹਦੇ ਕੋਲੇ ਨਾਮ ਨਹੀਂ ਹੈ।
ਮਨਮੁਖ ਆਪਣੇ ਮਨ ਦੀ ਮੰਨਦੇ ਆ, ਜਿਹੜੇ ਮਨ ਦੇ ਮਗਰ ਚੱਲਦੇ ਆ, ਜਿਹੜਾ ਉਹਨਾਂ ਦਾ ਮਨ ਕਹਿੰਦਾ ਉਹ ਕਰਦੇ ਆ, ਤੇ ਪ੍ਰਭੂ ਪ੍ਰਮਾਤਮਾ ਦੇ ਨਾਮ ਨੂੰ ਚਿੱਤ ਦੇ ਵਿੱਚ ਸਦਾ ਵਾਸਤੇ ਵਸਾਰ ਕੇ ਰੱਖਦੇ ਆ। ਉਹਨਾਂ ਨੇ ਕਦੇ ਪ੍ਰਮਾਤਮਾ ਨੂੰ ਚੇਤੇ ਹੀ ਨਹੀਂ ਕੀਤਾ, ਪ੍ਰਭੂ ਦਾ ਸਿਮਰਨ ਹੀ ਨਹੀਂ ਕੀਤਾ ਕਦੇ। ਜਿਹੜੇ ਗੁਰਮੁਖ ਰੱਬ ਦੀਆਂ ਰੂਹਾਂ, ਗੁਰਮੁਖ ਭਗਤ ਜਨ ਜਿਹੜੇ ਸਦਾ ਵਾਸਤੇ ਨਾਮ ਰਸੀਏ ਗੁਰਸਿੱਖ ਨਾਮ ਜਪਦੇ ਆ, ਅਭਿਆਸੀ ਜਨ, ਉਹਨਾਂ ਦੀ ਨਿਗਾਹ ਅੰਦਰ ਫਿਰ ਇਹ ਜਿਹੜੇ ਲੋਕ ਮਾਇਆ ਮਗਰ ਭੱਜਦੇ ਫਿਰਦੇ ਆ, ਇਹ ਸਦਾ ਵਾਸਤੇ ਕਮਲੇ ਰਮਲੇ ਲੱਗਦੇ ਆ। ਮੈਂ ਬੇਨਤੀ ਕਰ ਦੇਵਾਂ, ਕਿਉਂਕਿ ਸਾਧ ਸੰਗਤ ਜੀ ਬਾਹਰੀ ਤੌਰ ਤੇ ਤਾਂ ਅਸੀਂ ਨਿਵਾਸ ਧਾਰਨ ਕਰ ਲਿਆ, ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ ਆ, ਪਰ ਅੰਦਰੋਂ ਹਜੇ ਅਸੀਂ ਉਹ ਜਿਹੜੀ ਰੋਹ ਰੇਤੀ ਆ ਨਾ, ਉਹ ਬਹੁਤ ਦੂਰ ਰੱਖੀ ਹੋਈ ਹੈ। ਗੁਰਸਿੱਖਾਂ ਨੇ ਬੇਨਤੀ ਕੀਤੀ ਹੈ, ਬਾਬਾ ਬੁੱਢਾ ਸਾਹਿਬ ਜੀ, ਭਾਈ ਪੈੜਾ ਮੋਖਾ ਸਤਿਗੁਰਾਂ ਦੀ ਹਜ਼ੂਰ ਅੰਦਰ ਨੇ। ਪਾਤਸ਼ਾਹ ਜੀ ਗੁਰਬਾਣੀ ਉਚਾਰਦੇ ਆ ਤੇ ਜਦੋਂ ਸਤਿਗੁਰੂ ਜੀ ਨਾਲ ਉਪਦੇਸ਼ ਦਿੰਦੇ ਆ ਨਾ, ਕੋਈ ਐਸਾ ਵਿਚਾਰ ਜਿਹੜਾ ਦੁਬਿਧਾ ਖੜ੍ਹੀ ਕਰ ਦੇਵੇ, ਇਹ ਕਹਿ ਲਈਏ ਕਿ ਜਿਹੜੀ ਸਮਝ ਨਾ ਲੱਗੇ, ਫਿਰ ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਗਲ ਦੇ ਵਿੱਚ ਪੱਲਾ ਪਾ ਕੇ ਨਾ, ਹਜੂਰੀਆ ਪਾ ਕੇ ਗੁਰਦੇਵ ਦੇ ਅੱਗੇ ਖੜ੍ਹੇ ਹੋ ਜਾਂਦੇ ਸੀ ਤੇ ਬੇਨਤੀਆਂ ਕਰਦੇ ਸੀ, ਪਾਤਸ਼ਾਹ ਕਿਰਪਾ ਕਰੋ, ਇਸ ਜਿਹੜੀ ਬਚਨ ਜਿਹੜੇ ਆਪ ਜੀ ਨੇ ਕੀਤੇ ਆ, ਇਸ ਬਚਨ ਦਾ ਜਿਹੜਾ ਨਿਚੋੜ ਹੈ, ਸਿੱਟਾ ਹੈ, ਸ਼ਬਦ ਦਾ ਉੱਤਰ ਹੈ, ਉਹ ਦੇਣਾ ਕਰੋ, ਸਾਡੇ ਸਮਝ ਨਹੀਂ ਆਈ ਗੱਲ। ਜੇ ਅੱਜ ਵੀ ਅਜੋਕੇ ਸਮੇਂ ਦੀ ਗੱਲ ਕਰੀਏ ਨਾ ਸਾਧ ਸੰਗਤ ਜੀ, ਜਿਹੜਾ ਬੱਚਾ ਟੀਚਰ ਦੇ ਕੋਲੇ ਪੜ੍ਹਦਾ ਹੈ, ਕਈ ਤਾਂ ਪੜ੍ਹਨ ਜਾਂਦੇ ਆ ਪਰ ਕਈ ਪੜ੍ਹਨ ਨਹੀਂ ਜਾਂਦੇ। ਸਾਰੇ ਕਲਾਸ ਦੇ ਵਿੱਚ ਸਾਰੇ ਪੜ੍ਹਾਕੂ ਨਹੀਂ ਹੁੰਦੇ, ਕਈ ਨਲਾਇਕ ਵੀ ਹੁੰਦੇ ਆ। ਤੇ ਜਿਹੜੇ ਪੜ੍ਹਨ ਜਾਂਦੇ ਆ ਨਾ, ਉਹ ਫਿਰ ਟੀਚਰ ਤੋਂ ਵਾਰ-ਵਾਰ ਸਵਾਲ ਪੁੱਛਦੇ ਰਹਿੰਦੇ ਆ। ਤੇ ਜਿਹੜੇ ਸਵਾਲ ਦਾ ਉੱਤਰ ਨਾ ਨਾ ਆਵੇ, ਫਿਰ ਟੀਚਰ ਨੂੰ ਟੀਚਰ ਨੂੰ ਪੁੱਛਿਆ ਜਾਂਦਾ, ਅਧਿਆਪਕ ਨੂੰ ਪੁੱਛਿਆ ਜਾਂਦਾ। ਇਸ ਪ੍ਰਕਾਰ ਜਿਹਦੀ ਅਭਿਲਾਸ਼ਾ ਹੁੰਦੀ ਹੈ ਪੜ੍ਹਨ ਦੀ, ਉਹੀ ਪੁੱਛਦਾ। ਜਿਹਦੀ ਪੜ੍ਹਨ ਜਿਹਦਾ ਧਿਆਨ ਨਹੀਂ ਨਾ ਹੁੰਦਾ ਪੜ੍ਹਨ ਦੇ ਵਿੱਚ, ਸੁਣਨ ਦੇ ਵਿੱਚ, ਉਹਨੂੰ ਕੋਈ ਲੋੜ ਨਹੀਂ ਪੈਂਦੀ।
ਬਾਬਾ ਬੁੱਢਾ ਸਾਹਿਬ ਜੀ ਸਤਿਗੁਰਾਂ ਦੀ ਹਜ਼ੂਰੀ ਅੰਦਰ ਗਲ ਵਿੱਚ ਪੱਲਾ ਪਾ ਕੇ ਸਤਿਗੁਰੂ ਜੀ ਤੋਂ ਸ਼ਬਦ ਦਾ ਉੱਤਰ ਪੁੱਛਦੇ ਐ। ਪਾਤਸ਼ਾਹ ਜੀ, ਆਪ ਜੀ ਨੇ ਕਿਹਾ ਕਿ ਮਾਇਆ ਜਿਹੜੀ ਹੈ ਉਹ ਮੋਹ ਹੈ, ਫਿਰ ਇੱਥੇ ਤੋਂ ਬਚਿਆ ਕਿਵੇਂ ਜਾਵੇ, ਕਿਹੜੇ ਬਚਦੇ ਐ? ਤੇ ਪਾਤਸ਼ਾਹ ਜੀ ਇਹ ਵੀ ਦੱਸ ਦਿਓ, ਇੱਥੇ ਤਾਂ ਗੁਰਮੁਖ ਰੂਹਾਂ ਨੇ। ਇਹ ਕਹਿ ਲੈਣਾ ਕਹੀਏ ਕਿ ਧਰਮ ਦੇ ਚਿੰਨ੍ਹ ਧਾਰਨ ਕੀਤੇ ਹੁੰਦੇ ਉਹ ਸਾਰੇ ਗੁਰਮੁਖ ਹੁੰਦੇ ਐ। ਫਿਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਬੜੇ ਵਿਸਥਾਰ ਸਹਿਤ। ਪਾਤਸ਼ਾਹ ਕਹਿੰਦੇ, ਹੋਵੇ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਤਿਗੁਰੂ ਜੀ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ, ਗੁਰਮੁਖ ਉਹ ਹੈ ਜਿਹੜਾ ਅੰਦਰੋਂ ਜੁੜਿਆ ਹੈ। ਬਾਹਰੀ ਤੌਰ ਤੇ ਨਿਵਾਸ ਧਾਰਨ ਕਰ ਲੈਣਾ, ਧਰਮ ਦੇ ਜਿਹੜੇ ਚਿੰਨ੍ਹ ਹੈ ਉਹ ਧਾਰਨ ਕਰ ਲੈਣੇ, ਧਰਮੀ ਨਹੀਂ ਬਣਿਆ ਜਾਂਦਾ। ਧਰਮੀ ਉਦੋਂ ਬਣਿਆ ਜਾਂਦਾ ਜਦੋਂ ਸਾਡਾ ਅੰਦਰੋਂ ਜੁੜਿਆ ਹੋਵੇ। ਜਿਹੜਾ ਅੰਦਰੋਂ ਜੁੜਿਆ ਹੁੰਦਾ ਫਿਰ ਉਹ ਲਕੀਰ ਖਿੱਚ ਕੇ ਵੀ ਇਹੀ ਕਹਿੰਦਾ, ਭਾਈ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਲਕੀਰ ਤੋਂ ਉਹ ਪਾਰ ਹੋਵੇ ਜਿਹਨੇ ਘਰ ਦਾ ਮੋਹ ਆ, ਜਿਹੜਾ ਪਿਆਰ ਹੈ ਉਹ ਛੱਡਿਆ ਹੈ, ਤਿਆਗਿਆ ਹੈ। ਜਿਹਨੇ ਜਾਨ ਕੁਰਬਾਨ ਕਰਨੀ ਹੈ, ਸ਼ਹੀਦ ਹੋਣਾ, ਉਹੀ ਲਕੀਰ ਨੂੰ ਟੱਪੇ, ਦੂਸਰਾ ਨਾ ਟੱਪੇ ਕੋਈ। ਫਿਰ ਉੱਥੇ ਨਿਚੋੜਾ ਹੋ ਜਾਂਦਾ ਸਾਧ ਸੰਗਤ ਜੀ ਵੀ ਕਿੰਨੇ ਕੁ ਗੁਰੂ ਨੂੰ ਪਿਆਰ ਕਰਨ ਵਾਲੇ ਐ, ਕਿੰਨੇ ਕੁ ਸਤਿਗੁਰਾਂ ਕੋਲੇ ਸਿਰਫ ਮਾਇਆ ਕਰਕੇ ਆਉਂਦੇ ਐ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਿਸ ਵਕਤ ਭਾਈ ਡੱਲੇ ਦੇ ਕੋਲ ਪਹੁੰਚੇ ਆ ਨਾ, ਚਾਰ ਪੁੱਤਰ ਵਾਰ ਕੇ ਇਕੱਲੇ ਰਹਿ ਗਏ ਸਤਿਗੁਰੂ ਜੀ। ਚਮਕੌਰ ਦੀ ਗੜ੍ਹੀ ਤੋਂ ਹੁੰਦੇ ਹੋਏ ਜਿਹੜਾ ਅਸੀਂ ਮਾਰਗ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਮਾਰਗ, ਨੰਦਾਂ ਦੀ ਪੁਰੀ ਨੂੰ ਜਦੋਂ ਤਿਆਗਿਆ, ਫਿਰ ਤਲਵੰਡੀ ਸਾਬੋ ਤੱਕ ਦਾ ਮਾਰਗ ਜਿਹੜਾ ਹੈ, ਉਸ ਮਾਰਗ ਦੇ ਉੱਪਰ ਜਦੋਂ ਸਤਿਗੁਰੂ ਜੀ ਆਏ ਨਾ ਤਲਵੰਡੀ, ਭਾਈ ਡੱਲਾ ਆ ਕੇ ਕਹਿੰਦਾ, ਕਹਿੰਦੇ ਸਤਿਗੁਰੂ ਜੀ ਮੈਨੂੰ ਹੁਕਮ ਕਰ ਦਿੰਦੇ, ਚਾਰ ਪੁੱਤਰ ਸਨ ਉਹਨਾਂ ਨੂੰ ਕਿਉਂ ਸ਼ਹੀਦ ਕਰਵਾਇਆ, ਮੇਰੇ ਕੋਲੇ ਨੌਜਵਾਨ ਹੈ, ਦੋ ਦੋ ਤਿੰਨ ਤਿੰਨ ਮਣ ਬੱਕਰਾ ਖਾਣ ਵਾਲੇ, ਕੱਲਾ ਕੱਲਾ ਬੱਕਰਾ ਦੋ ਦੋ ਮਣ ਦਾ ਖਾ ਜਾਂਦੇ ਐ, ਇੰਨੇ ਸਰੀਰ ਡੌਲ ਡੂਲ ਵਾਲੇ ਐ, ਤਕੜੇ ਮੇਰੇ ਕੋਲੇ ਸੂਰਮੇ ਐ, ਮੈਨੂੰ ਹੁਕਮ ਕਰ ਦਿੰਦੇ ਮੈਂ ਇਹ ਸੂਰਮਿਆਂ ਨੂੰ ਭੇਜ ਦਿੰਦਾ।
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ, ਕੋਈ ਨਹੀਂ ਡੱਲਿਆ, ਇਹ ਵੀ ਤੇਰੀ ਜਿਹੜੀ ਮਨੋਕਾਮਨਾ ਪੂਰੀ ਕਰ ਦਿੰਨੇ ਆ, ਲਿਆ ਫਿਰ ਦੋ ਸਿੰਘ ਆਪਦੇ, ਐਸੀ ਬੰਦੂਕ ਪਰਖਣੀ ਹੈ। ਨਵੀਂ ਚੜਾ ਕੇ ਗਿਆ ਕੋਈ ਗੁਰਮੁਖ ਪਿਆਰਾ, ਚਲਾ ਕੇ ਵੇਖ ਲਈਏ ਵੀ ਚੱਲਦੀ ਹੈ। ਜਦੋਂ ਇਹ ਗੱਲ ਹੋਈ, ਫਿਰ ਭਾਈ ਡੱਲਾ ਕਹਿੰਦਾ, ਜੇ ਬੰਦੂਕ ਹੀ ਪਰਖਣੀ ਹੈ ਸਤਿਗੁਰੂ ਜੀ, ਕੁੱਤੇ ਬਿੱਲੀਆਂ ਤੇ ਪਰਖ ਲੋ, ਨੌਜਵਾਨਾਂ ਤੇ ਕਿਉਂ ਪਰਖਣੀ ਹੈ? ਪਾਤਸ਼ਾਹ ਕਹਿੰਦੇ, ਬਸ ਆਹੀ ਫਰਕ ਹੈ ਡੱਲਿਆ ਤੇਰੇ ਤੇ ਸਾਡੇ ਵਿੱਚ। ਜਿਹੜੇ ਸਾਡੇ ਸਿੰਘ ਨੇ ਨਾ, ਤੇ ਸਤਿਗੁਰੂ ਜੀ ਨੇ ਆਵਾਜ਼ ਮਾਰੀ ਦੋ ਸਿੰਘਾਂ ਨੂੰ, ਪਿਓ ਤੇ ਪੁੱਤਰ ਭੱਜੇ ਆਏ, ਦਸਤਾਰਾ ਹਲੇ ਹੱਥ ਵਿੱਚ ਸਜਾਉਂਦੇ ਆ, ਪਰ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਸਦਾ ਸਦਾ ਸੱਦੇ ਤੇ ਸਿੱਧਾ ਹੀ ਸਤਿਗੁਰਾਂ ਦੇ ਕੋਲ ਆ ਕੇ ਇੱਕ ਦੂਜੇ ਦੇ ਮੂਹਰੇ ਹੋ ਹੋ ਕੇ ਖੜਦੇ ਆ, ਪਾਤਸ਼ਾਹ ਮੇਰੇ ਤੇ ਪਰਖੋ, ਮੇਰੇ ਤੇ ਪਰਖੋ। ਇਹ ਪਿਆਰ ਹੈ ਤੇ ਜਿਨ੍ਹਾਂ ਦਾ ਪਿਆਰ ਹੈ ਸਤਿਗੁਰੂ ਜੀ, ਕਸਵੱਟੀ ਉਹੀ ਸਹਿੰਦੇ ਐ, ਨਹੀਂ ਤਾਂ ਇੱਥੇ ਚੈਨਲ ਬਥੇਰੇ ਬਣਾਈ ਬੈਠੇ ਐ ਪੈਸੇ ਕਮਾਉਣ ਵਾਸਤੇ। ਗੁਰੂ ਦੀ ਹਜ਼ੂਰ ਅੰਦਰ ਪੈਸਿਆਂ ਖਾਤਰ ਆਉਂਦੇ ਆ ਲੋਕ। ਮਨ ਵਿੱਚ ਕੋਈ ਸਰਧਾ ਭਾਵਨਾ ਨਹੀਂ ਰਹੀ ਅੱਜ ਕੱਲ ਸਾਡੇ ਅੰਦਰ। ਕੋਈ ਸੱਚ ਨਹੀਂ ਬੋਲਣਾ, ਜੇ ਕੋਈ ਸੱਚ ਬੋਲਦਾ ਉਹਦੇ ਤੇ ਟਿੱਪਣੀ ਕਰੀ ਜਾਣੀ ਹੈ। ਇਹ ਇਤਿਹਾਸ ਨਹੀਂ, ਇਹ ਕਿਹਨੇ ਲਿਖਿਆ ਹੈ, ਤੂੰ ਕੋਲੇ ਸੀ? ਇਹ ਜਿਹੜੀਆਂ ਮਨ ਘੜਤ ਗੱਲਾਂ, ਸਾਧ ਸੰਗਤ ਜੀ, ਇਹਨਾਂ ਵਰਗਿਆਂ ਤੇ ਕਦੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਤਿਗੁਰੂ ਜੀ ਨੇ ਇਹੀ ਕਿਹਾ, ਦੁਬਿਧਾ ਜਿਹੜੀ ਹੈ ਨਾ, ਦੁਚਿੱਤਾ ਪੁਣਾ, ਗੁਰਮੁਖ ਬੈਸੋ ਸਫਾ ਵਿਛਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਜੇ ਭਾਈ ਦੁਬਿਧਾ ਪੈਦਾ ਹੁੰਦੀ ਹੈ ਤੇ ਗੁਰਮੁਖਾਂ ਦੀ ਸੰਗਤ ਵਿੱਚ ਆ ਕੇ ਬੈਠ ਜਾਓ, ਉੱਥੇ ਉਹ ਜਿਹੜਾ ਵਿਚਾਰ ਹੈ ਨਾ, ਉਹ ਨਿਵਰਤ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਅੱਜ ਦੇ ਫਰਮਾਨ ਵਿੱਚ ਸਮਝਾਉਂਦੇ ਆ ਵੀ ਬਾਹਰੀ ਤੌਰ ਤੇ ਤਾਂ ਧਰਮ ਦੇ ਚਿੰਨ੍ਹ ਅਸੀਂ ਪਾਏ ਹੋਏ ਐ, ਪਰ ਜਿਹੜਾ ਅੰਦਰੋਂ ਨਹੀਂ ਨਾ ਜੁੜਿਆ, ਉਹ ਮਨਮੁਖੀ ਹੀ ਹੈ। ਤੇ ਉਹਨਾਂ ਨੂੰ ਵੀ ਮਾਇਆ ਨੇ ਗਰਸਿਆ ਹੈ, ਖਾਧਾ ਹੈ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਧੰਦਿਆਂ ਦੇ ਵਿੱਚ ਅਸੀਂ ਗਲਤਾਨ ਹੈ, ਸਾਰੇ ਜੀਵਨ ਦਾ ਜੀਵਨ ਹੈ ਨਾ ਜਿਹੜਾ ਸਾਧ ਸੰਗਤ ਜੀ, ਉਹ ਨਿਹਫਲ ਹੀ ਗਵਾ ਲਿਆ ਧੰਦਿਆਂ ਦੇ ਵਿੱਚ ਲੱਗ ਕੇ।
ਸੁਖ ਦਾਤਾ ਮਨ ਨਾ ਵਸਾਇਆ, ਸੁੱਖਾਂ ਦਾ ਦਾਤਾ ਅਕਾਲ ਪੁਰਖ ਪ੍ਰਭੂ ਪ੍ਰਮਾਤਮਾ ਦਾ ਜਿਹੜਾ ਸਿਮਰਨ, ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਈ। ਸਭ ਤੋਂ ਵੱਡਾ ਮੰਤਰ ਵਾਹਿਗੁਰੂ ਹੈ, ਜਿਹਦੇ ਜਪਣ ਦੇ ਨਾਲ ਜਿਹੜੇ ਹਉਮੈ ਵਰਗੇ ਰੋਗ ਦੂਰ ਹੁੰਦੇ ਐ। ਇਸ ਪ੍ਰਕਾਰ ਸਤਿਗੁਰੂ ਜੀ ਸਮਝਾਉਂਦੇ ਆ, ਭਾਈ ਜੀਵਾਂ ਨੇ ਸੰਸਾਰ ਵਿੱਚ ਆ ਕਰਕੇ ਧੰਦਿਆਂ ਕਰਕੇ ਜਿਹੜਾ ਆਪਣਾ ਜਨਮ ਹੈ ਉਹ ਨਿਹਫਲ ਗਵਾ ਲਿਆ, ਉਹਨਾਂ ਉਹਦਾ ਕੋਈ ਲਾਭ ਪ੍ਰਾਪਤ ਨਹੀਂ ਕੀਤਾ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਸੱਚੇ ਪਾਤਸ਼ਾਹ ਜੀ ਦਾ ਜਿਹੜਾ ਨਾਮ ਹੈ ਨਾ ਸਾਧ ਸੰਗਤ ਜੀ, ਉਹਨਾਂ ਮਨੁੱਖਾਂ ਨੂੰ ਮਿਲਦਾ ਹੈ ਕਿੰਨਾਂ ਨੂੰ? ਜਿਨ੍ਹਾਂ ਦੇ ਹਿਰਦੇ ਵਿੱਚ ਮੁੱਢ ਤੋਂ ਕੀਤੇ ਕਰਮਾਂ ਅਨੁਸਾਰ ਸੰਸਾਰ ਰੂਪ ਲੇਖ ਉੱਤਰ ਉੱਕਰ ਕੇ ਪ੍ਰਭੂ ਦੇ ਰੱਖ ਦਿੱਤਾ। ਭਾਵ ਜਿਨ ਕੋ ਧੁਰ ਲਿਖ ਪਾਇਆ, ਧੁਰ ਦਰਗਾਹ ਤੋਂ ਜਿਨ੍ਹਾਂ ਦੇ ਮੱਥੇ ਤੇ ਲਿਖਿਆ ਹੈ ਨਾ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜਿਹੜੇ ਸਤਿਗੁਰਾਂ ਨੇ ਲੇਖ ਲਿਖੇ ਆ ਨਾ ਮੱਥੇ ਤੇ ਸਾਧ ਸੰਗਤ, ਉਹ ਕਦੇ ਮਿਟਾਏ ਨਹੀਂ ਜਾਂਦੇ ਜੋ ਅਕਾਲ ਪੁਰਖ ਨੇ ਲਿਖੇ ਆ। ਪਰ ਸਤਿਗੁਰੂ ਜੀ ਕਿਰਪਾ ਕਰਨ, ਮੱਥੇ ਦੇ ਲਿਖੇ ਹੋਏ ਲੇਖ ਵੀ ਸਤਿਗੁਰੂ ਜੀ ਮਿਟਾ ਸਕਦੇ ਆ, ਕੋਈ ਹੋਰ ਨਹੀਂ ਮਿਟਾ ਸਕਦਾ। ਜਦੋਂ ਸਤਿਗੁਰਾਂ ਅੱਗੇ ਆ ਕੇ ਮੱਥਾ ਰਗੜਨਾ, ਪੁੱਠੇ ਲੇਖ ਵੀ ਫਿਰ ਸਤਿਗੁਰੂ ਜੀ ਸਿੱਧੇ ਕਰ ਦਿੰਦੇ ਆ, ਜਿਵੇਂ ਆਪ ਜੀ ਨੇ ਸਾਖੀ ਸਰਵਣ ਕੀਤੀ ਹੋ।